ਬਾਬਾ ਜੀ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੇਵਾਦਾਰ ਨਗਰ ਖਡਿਆਲਾ ਸੈਣੀਆਂ ਤੋਂ, ਜਿੱਥੋਂ ਗੁਰਦੁਆਰਾ ਸਿੰਘ ਸਭਾ ਤੋਂ, ਜਿੱਥੋਂ ਹਰ ਸਾਲ ਪੈਦਲ ਯਾਤਰਾ ਡੇਰਾ ਬਾਬਾ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨਾਂ ਨੂੰ ਸੰਗਤਾਂ ਪੈਦਲ ਚਾਲਾ ਪਾਉਂਦੀਆਂ ਹਨ। 4 ਦਿਨ ਦੀ ਇਹ ਯਾਤਰਾ ਪੈਦਲ, ਜੋ 1 ਮਾਰਚ ਨੂੰ ਗੁਰਦੁਆਰਾ ਸਿੰਘ ਸਭਾ ਖਡਿਆਲਾ ਸੈਣੀਆਂ ਤੋਂ ਆਰੰਭ ਹੋ ਕੇ ਰਾਤ 1 ਮਾਰਚ ਕੋਟਲੀ ਜੰਡ ਵਿਖੇ ਪੜਾਅ ਹੁੰਦਾ ਹੈ। 2 ਮਾਰਚ ਸਵੇਰੇ ਅੰਮ੍ਰਿਤ ਵੇਲੇ ਕੋਟਲੀ ਜੰਡ ਤੋਂ ਚਾਲਾ ਪਾਇਆ ਜਾਂਦਾ ਹੈ ਅਰਦਾਸ ਬੇਨਤੀ ਕਰਕੇ, ਅਤੇ ਰਾਤ ਦਰਿਆ ਪਾਰ ਕਰਕੇ ਹਰਚੋਵਾਲ ਵਿਖੇ ਸੰਗਤਾਂ ਪੜਾਅ ਕਰਦੀਆਂ ਹਨ। 3 ਮਾਰਚ ਨੂੰ ਹਰਚੋਵਾਲ ਤੋਂ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਕਰਕੇ ਚਾਲਾ ਆਰੰਭ ਕਰਕੇ ਘੁੰਮਣਾ ਘੁਮਾਣੀ ਵਿਖੇ ਰਾਤ ਪਹੁੰਚਦੀਆਂ ਹਨ ਸੰਗਤਾਂ, ਅਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਵਿਖੇ ਸੰਗਤਾਂ ਪਹੁੰਚ ਕਰਕੇ 4 ਦਿਨ ਦੀ ਪੈਦਲ ਯਾਤਰਾ, ਜੋ ਸੰਗਤਾਂ ਗੁਰੂ ਸਾਹਿਬ ਜੀ ਦਾ ਨਾਮ ਜਸ ਕੀਰਤਨ ਕਰਦੀਆਂ, ਸੰਗਤਾਂ ਨੂੰ ਨਾਮ ਜਪਾਉਂਦੀਆਂ, ਗੁਰੂ ਸਾਹਿਬ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਦੀਆਂ ਹਨ ਜੀ। ਗੁਰਦੁਆਰਾ ਸਿੰਘ ਸਭਾ ਖਡਿਆਲਾ ਸੈਣੀਆਂ ਵਿਖੇ 27 ਫਰਵਰੀ ਨੂੰ ਨਿਸ਼ਾਨ ਸਾਹਿਬ ਜੀ ਦੀ ਸੇਵਾ ਹਰ ਸਾਲ ਦੀ ਤਰ੍ਹਾਂ ਹੁੰਦੀ ਹੈ। 28 ਫਰਵਰੀ ਨੂੰ ਮਹਾਨ ਅੰਮ੍ਰਿਤ ਸੰਚਾਰ ਕਰਵਾਏ ਗਏ, ਜਿਨ੍ਹਾਂ ਵਿੱਚ 16 ਪ੍ਰਾਣੀ ਗੁਰੂ ਵਾਲੇ ਬਣੇ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਛਕੀ ਤੇ ਆਪਣਾ ਜੀਵਨ ਸਫਲ ਕੀਤਾ। ਸੰਗਤਾਂ ਨੂੰ, ਦੁਨੀਆ ਭਰ ਨੂੰ ਇਹ ਸੰਦੇਸ਼ ਆ ਕਿ ਗੁਰੂ ਜੀ ਸਾਨੂੰ ਹੁਕਮ ਕਰ ਗਏ ਹਨ, ਅਸੀਂ ਉਸ ਹੁਕਮ ਨੂੰ ਮੰਨਣਾ ਕਰੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ, ਖੰਡੇ ਬਾਟੇ ਦੀ ਪਹੁਲ ਛਕ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ।
ਸਾਰੀਆਂ ਸੰਗਤਾਂ ਨੂੰ ਜੋ ਡੇਰਾ ਬਾਬਾ ਨਾਨਕ ਨੂੰ ਪੈਦਲ ਯਾਤਰਾ ਕਰਦੀਆਂ ਹਨ, ਉਹਨਾਂ ਨੂੰ ਨਗਰ ਦੇ ਸੇਵਾਦਾਰ, ਨੌਜਵਾਨ ਵੀਰ ਅਤੇ ਜਥੇਦਾਰ ਮਾਸਟਰ ਰਣਧੀਰ ਸਿੰਘ ਜੀ, ਜੋ ਸਾਡੇ ਸੰਘ ਦੀ ਅਗਵਾਈ ਕਰਦੇ ਹਨ, ਉਹਨਾਂ ਵੱਲੋਂ ਵੀ ਅਤੇ ਸੇਵਾਦਾਰ ਵੀਰਾਂ ਵੱਲੋਂ ਵੀ ਇਹ ਸੰਗਤ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਸੰਗਤਾਂ ਨਿਸ਼ਾਨ ਸਾਹਿਬ ਜੀ ਤੋਂ ਅਤੇ ਜਥੇਦਾਰ ਸਾਹਿਬ ਜੀ ਤੋਂ ਪਿੱਛੇ ਹੋ ਕੇ ਚਾਲਾ ਪਾਉਣ, ਨਾ ਕਿ ਉਹਨਾਂ ਤੋਂ ਅੱਗੇ ਜਾਣ ਦੀ ਕੋਈ ਖੇਚਲ ਕਰਨ। ਤੇ ਜਥੇਦਾਰ ਸਾਹਿਬ ਜੀ ਦੀ ਵਾਰ-ਵਾਰ ਸੰਗਤਾਂ ਨੂੰ ਅਪੀਲ ਸੀ ਕਿ ਭਾਈ ਲੰਗਰ ਹਨ ਜੋ ਉਹ 1 ਕਿਲੋਮੀਟਰ ਦੇ ਵਿੱਚ ਪੰਜ ਪੰਜ, ਛੇ ਛੇ ਲੰਗਰ, ਇੱਕ ਪਿੰਡ ਦੇ ਵਿੱਚ ਚਾਰ ਚਾਰ ਲੰਗਰ ਹੁੰਦੇ ਹਨ। ਕਿਰਪਾ ਕਰਕੇ ਭਾਈਚਾਰੇ ਨੂੰ ਵਧਾਇਆ ਜਾਵੇ, ਆਪਣੇ ਭਾਈਚਾਰਕ ਸਾਂਝ ਨੂੰ ਵਧਾਇਆ ਜਾਵੇ। ਇੱਕ ਇੱਕ ਪਿੰਡ ਦੇ ਵਿੱਚ ਜੇ ਲੰਗਰ ਲਾਉਣੇ ਹਨ ਤਾਂ ਤਕਰੀਬਨ ਇੱਕ ਲੰਗਰ ਕਰ ਲਿਆ ਕਰੋ। ਸਾਰੇ ਲੰਗਰਾਂ ਦੇ ਉੱਤੇ ਰੁਕਣਾ ਉਹ ਵੀ ਅਸੰਭਵ ਹੋ ਜਾਂਦਾ ਹੈ ਅਤੇ ਲੰਗਰਾਂ ਦੀ ਬੇਅਦਬੀ ਹੀ ਹੁੰਦੀ ਹੈ, ਲੰਗਰ ਦਾ ਸਤਿਕਾਰ ਨਹੀਂ ਰਹਿੰਦਾ। ਮਰਿਆਦਾ ਅਨੁਸਾਰ ਲੰਗਰ ਛਕਾਇਆ ਛਕਿਆ ਜਾਵੇ। ਇਸ ਕਰਕੇ ਹਰ ਪਿੰਡ ਦੇ ਵਿੱਚ ਇੱਕ ਹੀ ਲੰਗਰ ਹੋਵੇ ਤਾਂ ਬਹੁਤ ਚੰਗਾ ਹੋਵੇਗਾ। ਇਹ ਸੰਗਤਾਂ ਨੂੰ ਜਥੇਦਾਰ ਸਾਹਿਬ ਦੀ ਅਤੇ ਗੁਰਦੁਆਰਾ ਸਿੰਘ ਸਭਾ ਜੀ ਦੇ ਸੇਵਾਦਾਰਾਂ ਵੱਲੋਂ ਇਹ ਸਭ ਸੰਗਤਾਂ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।